ਤੇ ਪੰਜਾਬ ਦੀ ਧਰਤੀ ਤੇ ਆ ਕੇ ਦੂਸਰੇ ਕਿਸ ਤਰ੍ਹਾਂ ਗੋਲੀਆਂ ਚਲਾ ਰਹੇ ਹੈ? ਤੁਹਾਡਾ ਤੁਸੀਂ ਕਿੱਥੇ ਹੋ? ਪੰਜਾਬ ਦਾ ਮੁੱਖ ਮੰਤਰੀ ਕਿੱਥੇ ਹੈ? ਤੁਸੀਂ ਕੇਜਰੀਵਾਲ ਨਾਲ ਸੈਰਾਂ ਕਰ ਰਹੇ ਹੋ। ਕਿਸਾਨਾਂ ਨੂੰ ਧੂ ਧੂ ਕੇ ਉੱਥੇ ਮਾਰਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਜੀ, ਤੁਹਾਡੀ ਧਰਤੀ ਤੇ ਆ ਕੇ ਅੱਜ ਉਹ ਗੋਲੀਆਂ ਚਲਾ ਰਹੀ ਹੈ ਹਰਿਆਣਾ ਦੀ ਸਰਕਾਰ। ਤੁਸੀਂ ਕਹੀ ਜਾਂਦੇ ਮੈਂ ਕਿਸਾਨ ਦਾ ਮੁੰਡਾ ਹਾਂ, ਅੱਜ ਕਿਸਾਨ ਦਾ ਮੁੰਡਾ ਤਾਂ ਭੱਜਿਆ ਹੋਇਆ ਹੈ ਤੇ ਕਿਸਾਨਾਂ ਦੇ ਨਾਲ ਕਿਆ ਹੋ ਰਿਹਾ ਹੈ? ਪ੍ਰਧਾਨ ਮੰਤਰੀ ਜੀ ਇੱਥੇ ਪੰਜਾਬ ਦੇ ਵਿੱਚ ਆਏ ਸੀ, ਉਹ ਵਾਪਸ ਗਏ ਹੈ, ਲੇਕਿਨ ਮੈਂ ਉਦੋਂ ਮੁੱਖ ਮੰਤਰੀ ਸੀ, ਐਸੀ ਕਿਸਾਨਾਂ ਤੇ ਡਾਂਗਾਂ ਨਹੀਂ ਚਲਾਈਆਂ, ਐਸੀ ਗੋਲੀਆਂ ਨਹੀਂ ਚਲਾਈਆਂ, ਐਸੀ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਠਾਲਿਆ। ਕਿਆ ਤਾਨਾਸ਼ਾਹੀ ਇਸ ਤਰੀਕੇ ਨਾਲ ਵੱਧ ਗਈ ਹੈ ਕਿ ਜੇ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾਂਦਾ ਹੈ ਤਾਂ ਉਹਦੇ ਤੇ ਗੋਲੀਆਂ ਚਲਾਉਣੀਆਂ, ਉਹਨੂੰ ਲਾਠੀਆਂ ਚਲਾਉਣੀਆਂ, ਅੱਥਰੂ ਗੈਸ ਚਲਾਉਣੀਆਂ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ? ਨਾਲ ਹੀ ਮੈਂ ਸੰਯੁਕਤ ਮੋਰਚੇ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦਿਨ ਸਾਰੇ ਵੀਹ ਪੱਚੀ ਰਹਿ ਗਏ, ਉਸ ਤੋਂ ਬਾਅਦ ਤਾਂ ਵੋਟਾਂ ਅਨਾਉਂਸ ਹੋ ਜਾਣੀਆਂ, ਫਿਰ ਕਿਹੜਾ ਸੰਘਰਸ਼, ਕਿਹੜੀਆਂ ਗੱਲਾਂ, ਕਿਹੜੀਆਂ ਮੰਗਾਂ ਪੂਰੀਆਂ ਹੋਣੀਆਂ? ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਬਹੁਤ ਵੱਡੀ ਲੜਾਈ ਦਿੱਤੀ ਹੈ, ਆਪਣੀ ਵਿਉਂਤਬੰਦੀ ਬਣਾ ਕੇ ਇਹਦੇ ਵਿੱਚ ਨਾਲ ਆ ਕੇ ਖੜ ਜਾਓ, ਨਹੀਂ ਤਾਂ ਇਕੱਲੇ ਇਕੱਲੇ ਨੂੰ ਕਰਕੇ ਇਹ ਰਗੜ ਦੇਣਗੇ। ਇਸ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
ਕਿਸਾਨਾਂ ਦੇ ਹੱਕ ਦੇ ਵਿੱਚ ਆਏ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਸੀਐਮ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਾਈਆਂ ਖਰੀਆਂ ਖਰੀਆਂ। ਤੁਹਾਨੂੰ ਦੱਸਦੇ ਕਿ ਅੱਜ ਕਿਸਾਨਾਂ ਦੇ ਮਸਲੇ ਤੇ ਬੋਲਦਿਆਂ ਹੋਇਆਂ ਸਾਬਕਾ ਸੀਐਮ ਚੰਨੀ ਨੇ ਕਿਹਾ ਕਿ ਅੱਜ ਹਰਿਆਣਾ ਪੁਲਿਸ ਦੇ ਵੱਲੋਂ ਪੰਜਾਬ ਦੀ ਸਰਹੱਦ ਤੇ ਆ ਕੇ ਲਗਾਤਾਰ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਉਹਨਾਂ ਤੇ ਹਮਲੇ ਕਰਕੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ, ਪਰ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਮਸਲੇ ਦੇ ਉੱਤੇ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ।
ਜਿਹੜੀ ਕੇਂਦਰ ਸਰਕਾਰ ਹੈ ਉਹ ਮੰਦਰ ਮਸਜਿਦ ਦੇ ਮਾਮਲੇ ਤੋਂ ਬਾਹਰ ਨਹੀਂ ਆਉਂਦੀ। ਉਹ ਸਿਰਫ ਇਹ ਹੈ ਕਿ ਮੰਦਰ ਦੇ ਨਾਮ ਤੇ ਵੋਟਾਂ ਮਿਲ ਜਾਣੀਆਂ, ਅਸੀਂ ਫਿਰ ਜਿੱਤ ਜਾਣਾ। ਲੇਕਿਨ ਜਿਹੜੇ ਬੇਸਿਕ ਮੁੱਦੇ ਹੈ, ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਕਿਸਾਨਾਂ ਦੇ ਮਸਲੇ ਹੈ, ਕਿਸਾਨ ਦੋ ਸਾਲ ਪਹਿਲਾਂ ਫੈਸਲਾ ਕਰਕੇ ਆ ਗਏ, ਦੋ ਸਾਲ ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹਦੇ ਸੁੱਤੇ ਰਹੇ। ਅੱਜ ਜਦੋਂ ਕਿਸਾਨ ਸੰਘਰਸ਼ ਕਰਦੇ ਆ ਤਾਂ ਉਹਨਾਂ ਦੀ ਕਟਾਈ ਹੋ ਰਹੀ ਹੈ। ਇੰਨੀ ਦੇਰ ਕੇਸ ਨੂੰ ਲਮਕਾ ਕੇ, ਇਸ ਮਸਲਿਆਂ ਨੂੰ ਲਮਕਾ ਕੇ ਪੰਜਾਬ ਦਾ ਸਬਰ ਟੈਸਟ ਨਾ ਕਰੇ ਕੇਂਦਰ ਸਰਕਾਰ। ਉਹ ਸਾਡੇ ਸਬਰ ਨੂੰ ਉਛਲਦਾ ਦੇਖ ਰਹੀ ਹੈ। ਪੰਜਾਬ ਨੂੰ ਦੁਬਾਰੇ ਉਸ ਭੱਠੀ 'ਚ ਨਾ ਝੋਕੇ ਜਿੱਥੇ ਤੋਂ ਪੰਜਾਬ ਪਹਿਲਾਂ ਨਿਕਲਿਆ ਹੈ। ਪੰਜਾਬ ਨੇ ਬਹੁਤ ਸੰਤਾਪ ਭੋਗ ਲਿਆ। ਪੰਜਾਬ ਸ਼ਾਂਤੀ ਪਸੰਦ, ਅਮਨ ਪਸੰਦ ਲੋਕ ਐ ਸੀ। ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਆਈ ਸੀ, ਮੁੱਖ ਪ੍ਰਧਾਨ ਮੰਤਰੀ ਜੀ ਇੱਥੇ ਪੰਜਾਬ ਦੇ ਵਿੱਚ ਆਏ ਸੀ, ਉਹ ਵਾਪਸ ਗਏ ਹੈ, ਲੇਕਿਨ ਮੈਂ ਉਦੋਂ ਮੁੱਖ ਮੰਤਰੀ ਸੀ, ਐਸੀ ਕਿਸਾਨਾਂ ਤੇ ਡਾਂਗਾਂ ਨਹੀਂ ਚਲਾਈਆਂ, ਐਸੀ ਗੋਲੀਆਂ ਨਹੀਂ ਚਲਾਈਆਂ, ਐਸੀ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਠਾਲਿਆ, ਕੋਈ ਉਹਨਾਂ ਤੇ ਨਜਾਇਜ਼ ਪਰਚਾ ਨਹੀਂ ਕੀਤਾ। ਲੇਕਿਨ ਅੱਜ ਦੀ ਜਿਹੜੀ ਸਰਕਾਰ ਹੈ, ਮੈਂ ਮੁੱਖ ਮੰਤਰੀ ਤੇ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਤੁਹਾਡੀ ਧਰਤੀ ਤੇ ਆ ਕੇ ਅੱਜ ਉਹ ਗੋਲੀਆਂ ਚਲਾ ਰਹੀ ਹੈ ਹਰਿਆਣਾ ਦੀ ਸਰਕਾਰ, ਅੱਜ ਡਾਂਗਾ ਚਲਾ ਰਹੀ ਹੈ। ਕਿੰਨੇ ਹੀ ਸਾਡੇ ਕਿਸਾਨ ਤੇ ਮਜ਼ਦੂਰ ਉੱਥੇ ਫੱਟੜ ਹੋ ਗਏ ਹੈ। ਤੁਸੀਂ ਕਿੱਥੇ ਸੋਏ ਹੋਏ ਹੋ? ਤੁਸੀਂ ਕੀ ਕਰ ਰਹੇ ਹੋ? ਕਿਉਂ ਨਹੀਂ ਜਾਗਦੇ? ਕਿਉਂ ਨਹੀਂ ਕਿਸਾਨਾਂ ਦੇ ਹੱਕ ਵਿੱਚ ਖੜਦੇ? ਕਿਸਾਨ ਲਹੂ ਲੁਹਾਨ ਕੀਤੇ ਪਏ ਹੈ, ਕਿਸਾਨਾਂ ਦਾ ਨਾਲ ਹਸਪਤਾਲ ਭਰੇ ਪਏ ਹੈ, ਕਿਸਾਨਾਂ ਨੂੰ ਧੂ ਧੂ ਕੇ ਉੱਥੇ ਮਾਰਿਆ ਜਾ ਰਿਹਾ ਹੈ ਪੰਜਾਬ ਦੀ ਧਰਤੀ ਤੇ। ਤੇ ਪੰਜਾਬ ਦੀ ਧਰਤੀ ਤੇ ਆ ਕੇ ਦੂਸਰੇ ਕਿਸ ਤਰ੍ਹਾਂ ਗੋਲੀਆਂ ਚਲਾ ਰਹੇ ਹੈ? ਤੁਹਾਡਾ ਤੁਸੀਂ ਕਿੱਥੇ ਹੋ? ਪੰਜਾਬ ਸਰਕਾਰ ਕਿੱਥੇ ਹੈ? ਪੰਜਾਬ ਦਾ ਮੁੱਖ ਮੰਤਰੀ ਕਿੱਥੇ ਹੈ? ਤੁਸੀਂ ਕੇਜਰੀਵਾਲ ਨਾਲ ਸੈਰਾਂ ਕਰ ਰਹੇ ਹੋ ਤੇ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਧੂ ਧੂ ਕੇ ਕੁੱਟ ਕੇ ਮਾਰਿਆ ਜਾ ਰਿਹਾ ਹੈ। ਇਸ ਲਈ ਜਾਗੋ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਪੰਜਾਬ ਦੇ ਲੋਕਾਂ ਦੇ ਨਾਲ ਅੱਜ ਖੜੋ। ਪੰਜਾਬ ਦੀ ਜਿਹਨਾਂ ਨੂੰ ਤੁਸੀਂ ਕਹੀ ਜਾਂਦੇ ਮੈਂ ਕਿਸਾਨ ਦਾ ਮੁੰਡਾ ਹਾਂ, ਅੱਜ ਕਿਸਾਨ ਦਾ ਮੁੰਡਾ ਤਾਂ ਭੱਜਿਆ ਹੋਇਆ ਹੈ ਤੇ ਕਿਸਾਨਾਂ ਦੇ ਨਾਲ ਕਿਆ ਹੋ ਰਿਹਾ ਹੈ? ਸੋ ਅੱਜ ਕਿਸਾਨ ਮਜ਼ਦੂਰ ਨੂੰ ਲੋੜ ਹੈ ਕਿ ਉਹਨਾਂ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਕੇਂਦਰ ਤੋਂ ਮਨਵਾਓ। ਇੱਕ ਵਾਰ ਮੀਟਿੰਗ ਚਲੇ ਗਏ, ਦੂਜੀ ਵਾਰ ਮੀਟਿੰਗ 'ਚ ਵੀ ਨਹੀਂ ਆਏ ਤੁਸੀਂ, ਕਿਸੇ ਹੋਰ ਨੂੰ ਭੇਜਤਾ। ਕਿਆ ਗੱਲ, ਕੋਈ ਠੀਕ ਨਹੀਂ ਸੀ ਮਜਾਜ ਉਸ ਟਾਈਮ ਆਪਣਾ? ਇਸ ਲਈ ਅੱਜ ਜ਼ਰੂਰੀ ਹੈ ਹਰ ਪੰਜਾਬ ਦਾ ਬੰਦਾ ਜਿਹੜਾ ਪੰਜਾਬੀ ਹੈ ਉਹ ਅੱਜ ਕਿਸਾਨਾਂ ਦੇ ਨਾਲ ਖੜੇ, ਉਹਨਾਂ ਦੀ ਹਮਾਇਤ ਕਰੇ ਤੇ ਇਹ ਜਿਹੜਾ ਸੰਘਰਸ਼ ਹੈ ਇਸ ਨੂੰ ਅੱਗੇ ਵਧਾਵੇ। ਨਾਲ ਹੀ ਮੈਂ ਸੰਯੁਕਤ ਮੋਰਚੇ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦਿਨ ਸਾਰੇ ਵੀਹ ਪੱਚੀ ਰਹਿ ਗਏ, ਉਸ ਤੋਂ ਬਾਅਦ ਤਾਂ ਵੋਟਾਂ ਅਨਾਉਂਸ ਹੋ ਜਾਣੀਆਂ, ਫਿਰ ਕਿਹੜਾ ਸੰਘਰਸ਼, ਕਿਹੜੀਆਂ ਗੱਲਾਂ, ਕਿਹੜੀਆਂ ਮੰਗਾਂ ਪੂਰੀਆਂ ਹੋਣੀਆਂ। ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਪਹਿਲਾਂ ਬਹੁਤ ਵੱਡੀ ਲੜਾਈ ਦਿੱਤੀ ਹੈ, ਪਹਿਲਾਂ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ, ਅੱਜ ਉਹ ਮੰਗਾਂ ਨੂੰ ਪੂਰਾ ਕਰਵਾਉਣ ਦਾ ਟਾਈਮ ਹੈ। ਜਿਹੜੇ ਕਿਸਾਨਾਂ ਨੇ ਮੋਰਚਾ ਵਿੱਢਿਆ, ਤੁਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਆਪਣੀ ਵਿਉਂਤਬੰਦੀ ਬਣਾ ਕੇ ਇਹਦੇ ਵਿੱਚ ਨਾਲ ਆ ਕੇ ਖੜ ਜਾਓ, ਨਹੀਂ ਤਾਂ ਇਕੱਲੇ ਇਕੱਲੇ ਨੂੰ ਕਰਕੇ ਇਹ ਰਗੜ ਦੇਣਗੇ। ਇਸ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਤਕੜੇ ਹੋ ਕੇ ਆਪਾਂ ਲੜੀਏ। ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹ ਉਹਨਾਂ ਨਾਲ ਪੰਜਾਬ ਦੀ ਸਰਕਾਰ ਦੇ ਨਾਲ ਮਿਲ ਕੇ ਨਜਾਇਜ਼ ਧੱਕਾ ਕਰ ਰਹੀ ਹੈ, ਉਹਨਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕ ਰਹੀ ਹੈ। ਤੁਸੀਂ ਇਹ ਦੇਖੋ ਕਿ ਇੱਕ ਸਾਲ ਪਹਿਲਾਂ, ਪੂਰਾ ਇੱਕ ਸਾਲ ਇਹ ਚੱਲਿਆ ਸੰਘਰਸ਼, ਸਾਢੇ ਸੱਤ ਸੌ ਕਿਸਾਨ ਮਾਰਿਆ ਗਿਆ, ਲੇਕਿਨ ਕਿਸਾਨਾਂ ਕਰਕੇ ਤਾਂ ਕਿਸੇ ਦੀ ਮੌਤ ਨਹੀਂ ਹੋਈ। ਕਿਸਾਨਾਂ ਨੇ ਤਾਂ ਕੋਈ ਗਲਤ ਨਹੀਂ ਕੀਤਾ, ਸ਼ਾਂਤਮਈ ਪ੍ਰੋਟੈਸਟ ਕੀਤਾ, ਸਰਕਾਰ ਨੇ ਮੰਗਾਂ ਮੰਨੀਆਂ, ਅੱਜ ਤੱਕ ਉਹ ਇੰਪਲੀਮੈਂਟ ਨਹੀਂ ਕੀਤੀਆਂ। ਕਿਸਾਨ ਅੱਜ ਜਾਇਜ਼ ਚਾਹੁੰਦੇ ਹੈ, ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ, ਕਿ ਉਹ ਮੰਗਾਂ ਮੰਨੀਆਂ ਜਾਣ। ਇਹਦੇ 'ਚ ਗਲਤ ਕਿਆ ਕਰ ਰਹੇ ਹੈ? ਫਿਰ ਉਹਨਾਂ ਨੂੰ ਰੋਕਣ ਦਾ ਕਿਆ ਮਤਲਬ ਹੈ? ਫਿਰ ਉਹਨਾਂ ਤੇ ਅੱਥਰੂ ਗੈਸ ਛੱਡਣ ਦਾ ਕਿਆ ਮਤਲਬ ਹੈ? ਫਿਰ ਗੋਲੀਆਂ ਚਲਾਉਣ ਦਾ ਕਿਆ ਮਤਲਬ ਹੈ? ਇਹ ਬਿਲਕੁਲ ਨਜਾਇਜ਼ ਹੋ ਰਹੀ ਹੈ। ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਇਹ ਜਾਇਜ਼ ਮੰਗਾਂ ਹੈ, ਤੁਸੀਂ ਮੰਨੀਆਂ ਹੋਈਆਂ, ਤੁਸੀਂ ਇਹਨਾਂ ਨੂੰ ਪੂਰੀਆਂ ਕਰੋ, ਨਹੀਂ ਤਾਂ ਇਹ ਜਿਹੜਾ ਸੰਘਰਸ਼ ਹੈ, ਪਹਿਲਾਂ ਵਾਂਗੂ ਵੱਡੀ ਗਿਣਤੀ ਦੇ ਵਿੱਚ ਹਰ ਬੰਦਾ ਇਸ ਸੰਘਰਸ਼ ਦੇ ਨਾਲ ਹੈ। ਅਸੀਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ। ਸਾਨੂੰ ਬਾਬਾ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਦਿੱਤਾ, ਉਹ ਸਾਨੂੰ ਹੱਕ ਦਿੰਦਾ ਹੈ ਕਿ ਅਸੀਂ ਜਮਹੂਰੀ ਤਰੀਕੇ ਦੇ ਨਾਲ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਹਾਂ। ਫਿਰ ਸਾਡੇ ਰਸਤੇ ਕਿਉਂ ਰੋਕੇ ਜਾ ਰਹੇ? ਜੇ ਕਿਸਾਨ, ਮਜ਼ਦੂਰ ਜਾਂ ਕੋਈ ਬੰਦਾ ਰਸਤੇ ਰੋਕਦਾ ਹੈ ਤਾਂ ਉਹਦੇ ਤੇ ਪਰਚਾ ਹੋ ਜਾਂਦਾ ਹੈ। ਅੱਜ ਸਰਕਾਰ ਨੇ ਰਸਤੇ ਰੋਕਤੇ, ਪੱਕੇ ਬੰਦ ਕਰਤੇ ਹੈ, ਤੇ ਕਿਉਂ ਸਾਨੂੰ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਕੀਤਾ ਕਰਨ ਦਿੱਤਾ ਜਾਂਦਾ? ਇਹ ਕੇਂਦਰ ਸਰਕਾਰ ਤੇ ਇੱਕ ਪ੍ਰਸ਼ਨ ਚਿੰਨ੍ਹ ਹੈ। ਕਿਆ ਤਾਨਾਸ਼ਾਹੀ ਦਾ ਰਾਜ ਆ ਗਿਆ ਇੱਥੇ? ਜਮਹੂਰੀ ਕੋਈ ਰਾਜ ਨਹੀਂ ਹੈ? ਕਿਆ ਤਾਨਾਸ਼ਾਹੀ ਇਸ ਤਰੀਕੇ ਨਾਲ ਵੱਧ ਗਈ ਹੈ ਕਿ ਜੇ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾਂਦਾ ਹੈ ਤਾਂ ਉਹਦੇ ਤੇ ਗੋਲੀਆਂ ਚਲਾਉਣੀਆਂ, ਉਹਨੂੰ ਲਾਠੀਆਂ ਚਲਾਉਣੀਆਂ, ਅੱਥਰੂ ਗੈਸ ਚਲਾਉਣੀਆਂ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਨੀ ਹੈ? ਇਸ ਲਈ ਇਹ ਜਿਹੜਾ ਸੰਘਰਸ਼ ਹੈ, ਇਹ ਅੱਗੇ ਵਧੇਗਾ। ਇਹ ਉਸ ਦਮ ਤੱਕ ਲੜੇਗਾ ਜਦੋਂ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਤੇ ਹਰ ਪੰਜਾਬੀ ਇਸ ਦਾ ਸਾਥ ਦੇਵੇਗਾ।